ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਾਟੀਵਿੰਡ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ, ਜਿੰਦੇ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਦੋ ਗਾਵਾਂ ਦਿਖਾਉਣੀਆਂ। ਇੱਕ ਆ ਸੂਈ ਗਾਂ ਤੁਹਾਨੂੰ ਦਿਖਾਵਾਂਗੇ ਤੇ ਇੱਕ ਆ ਤੋਕੜ ਗੱਬਣ ਚੱਕ ਪਾਸ ਜਿਹੜੀ ਤੁਹਾਨੂੰ ਦਿਖਾਉਣੀ ਹੈ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਹੁਣਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ।
ਡਿਟੇਲ ਇਹਨਾਂ ਦੀ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ, ਮਾਲਕ ਦੀ ਕਿਰਪਾ ਹੈ।
ਚਲੋ ਵਧੀਆ, ਕਿਰਪਾ ਜੀ ਦੀ ਜੀ। ਤੇ ਨਾਮ ਦੱਸ ਦਿਓ ਕਰੀ ਆਪਣਾ।
ਨਾਮ ਵੀਰ ਜੀ ਮੇਰਾ ਜਿੰਦਾ ਜੇ।
ਹਾਂਜੀ।
ਐਡਰੈਸ ਹੈਗਾ ਜੀ ਸ਼ਹਿਰ ਅੰਮ੍ਰਿਤਸਰ, ਜ਼ਿਲ੍ਹਾ ਵੀ ਅੰਮ੍ਰਿਤਸਰ ਤੇ ਪੁਰਾਣੇ ਰੋਡ ਤੇ ਤਰਨਤਾਰਨ ਵਾਲੇ ਦੇ ਆਪਣਾ ਪਿੰਡ ਗਰਵਾਲੀ ਹੈ ਵੀਰ ਜੀ।
ਹਾਂਜੀ। ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰ।
ਫੋਨ ਨੰਬਰ ਵੀ ਨੜਿਨਵੇਂ ਇੱਕ ਚੁਤਾਲੀ ਸੱਠ ਤਿੰਨ ਚੁਰਾਨਵੇਂ।
ਠੀਕ ਹੈ ਜੀ। ਤੇ ਹੈਗੀਆਂ ਆਪਣੇ ਕੋਲ ਦੋ, ਪਹਿਲਾਂ ਕਿਹੜੀ ਵਿਖਾ ਦਈਏ?
ਇਹ ਕਾਲੀ ਵਿਖਾ ਦੀ ਹਰਪ੍ਰੀਤ।
ਚਲੋ ਪਹਿਲਾਂ ਕਾਲੀ ਵਿਖਾ ਦਈਏ ਫਿਰ।
ਹਰਪ੍ਰੀਤ ਕੋਲੇ ਪੰਦਰਾਂ ਸੋਲਾਂ ਕਿਲੋ, ਅੱਜ ਸੂਈ ਨੂੰ ਅੱਠ ਦਿਨ ਹੋ ਗਏ, ਪੰਦਰਾਂ ਸੋਲਾਂ ਕਿਲੋ ਕੋਈ ਦੁੱਧ ਲਾ ਲੇ, ਕੋਈ ਬੌਲਾ ਲਾ ਲੇ, ਇੱਥੇ ਚਵਾ ਦਾਂਗੇ ਤਸੱਲੀ ਨਾਲ।
ਚਵਾ ਕੇ ਦੋਗੇ ਘਰੋਂ? ਚਵਾਈ ਕਰਕੇ ਖੜੇ ਕੋਈ, ਹਨਾ?
ਚਵਾਈ ਹਰਪ੍ਰੀਤ ਜੀ ਆਪਾਂ ਕਰਕੇ ਲੈ ਆਏ, ਅਗਲਾ ਕਰਕੇ ਲੈ ਜੀ।
ਹਾਂਜੀ ਹਾਂਜੀ, ਲਿਆ ਖੋਲੋ ਹਾਂ ਫਿਰ ਤੋਰੀਏ। ਚਿਹਰਾ ਦੇਖ ਸਕਦੇ ਜੀ ਇਹਦਾ ਇੱਕ ਵਾਰੀ। ਲੈ ਜਾਓ ਵੀਰ ਜੀ। ਬਾਕੀ ਸੂਈ ਸਵਾਈ ਆ। ਸਾਡੀ ਤੇ ਹਰ ਕਿਸੇ ਵੀਡੀਓ 'ਚ ਇਹੀ ਬੇਨਤੀ ਹੁੰਦੀ ਆ, ਆਪਣੀ ਚਵਾਈ ਕਰਕੇ ਖੜੋ, ਕਿਉਂਕਿ ਅਸੀਂ ਕਿਸੇ ਵੀ ਪਸ਼ੂ ਦੀ ਚਵਾਈ ਕਰਕੇ ਵੀਡੀਓ ਨਹੀਂ ਬਣਾਉਣੀ ਹੁੰਦੀ। ਦੁੱਧ ਦੀ ਜਿਹੜੀ ਤਸੱਲੀ ਤੁਸੀਂ ਆਪ ਕਰਕੇ ਖੜਨੀ ਹੈ। ਲੈ ਜਾਓ ਵੀਰ ਜੀ, ਆਪਣੀ ਮਰਜ਼ੀ ਨਾਲ ਪਸੰਦ ਕਰਕੇ ਖੜਿਆ ਕਰੋ, ਆਪਣੀ ਮਰਜ਼ੀ ਕਰਿਆ ਕਰੋ। ਥਣ ਵੀ ਇਹਦੇ ਦੇਖ ਸਕਦੇ ਜੇ ਲਾਗੇ ਤੋਂ। ਤੇ ਮਗਰ ਕੀ ਵੀਰ ਜੀ ਇਹਦੇ?
ਮਗਰ ਵੱਛੀ ਆ ਗਈ ਵੀਰ ਜੀ।
ਮਗਰ ਇਹਦੇ ਵੱਛੀ ਆ, ਵੱਛੀ ਵੀ ਜਰਸੀ ਆ ਮਗਰ, ਆਪ ਵੀ ਜਰਸੀ 'ਚ ਹੀ ਆ ਜਿਹੜੀ।
ਹਾਂਜੀ,
ਤੇ ਕੀ ਰੱਖੀਏ ਵੀਰ ਜੀ ਫਿਰ ਇਹਦਾ ਮੁੱਲ ਮੁੱਲ ਆਪਾਂ?
ਇਹਦਾ ਮੁੱਲ ਫੋਨ ਤੇ ਕਰ ਲਾਂਗੇ ਹਰਪ੍ਰੀਤ।
ਅੱਛਾ, ਫੋਨ ਤੇ ਕਰਨਾ, ਜਾਇਜ਼ ਹੀ ਰੱਖਣਾ ਜੀ।
ਹਾਂਜੀ, ਮੁੱਲ ਜਾਇਜ਼ ਹੀ ਰੱਖਣਾ।
ਠੀਕ ਹੈ। ਕਿੰਨਾ ਕੁ ਦੁੱਧ ਚਵਾਈ ਜਾਊਗੀ ਉੱਤਰ?
ਦੁੱਧ ਵੀਰ ਜੀ ਜਦ ਕੋਈ ਸੇਵਾ ਵਾਲਾ ਹੋਊਗਾ ਸਤਾਰਾਂ ਅਠਾਰਾਂ ਕਿਲੋ ਚਵਾਈ ਜਾਊ।
ਠੀਕ, ਮੌਕੇ ਤੇ ਪੰਦਰਾਂ ਸੋਲਾਂ ਤਿਆਰ ਜੇ, ਪੰਦਰਾਂ ਲੀਟਰ ਜਿਹੜਾ ਘਰੋਂ ਚਵਾ ਕੇ ਦੋ।
ਮੌਕੇ ਤੇ ਪੰਦਰਾਂ ਸੋਲਾਂ ਕਿਲੋ ਤਿਆਰ ਹੈ। ਹਾਂਜੀ, ਅਜੇ ਹਰਪ੍ਰੀਤ ਜੀ ਮੈਲਾ ਮੂਲਾ ਮਾਰਨਾ ਕੋਈ ਦੋ ਕਿਲੋ ਵਧੂਗੀ।
ਠੀਕ ਹੈ ਜੀ, ਠੀਕ ਹੈ।
ਹਾਂਜੀ,
ਤੇ ਹੁਣ ਇੱਕ ਆ ਤੋਕੜ ਗੱਭਣ ਆ ਗਈ ਆਪਣੇ ਕੋਲ। ਕਿੰਨੇ ਚਿਰ ਦੀ ਚੈੱਕ ਪਾਸ ਚ ਵੀਰ ਜੀ?
ਇਹ ਹਰਪ੍ਰੀਤ ਜੀ ਛੇ ਮਹੀਨਿਆਂ ਦੀ ਚੈੱਕ ਪਾਸ।
ਅੱਛਾ, ਛੇ ਮਹੀਨੇ ਦੀ ਚੈੱਕ ਪਾਸ।
ਹਾਂਜੀ, ਆਪਾਂ ਚੈੱਕ ਕਰਾ ਕੇ ਲਿਆਏ ਵੀਰ ਜੀ।
ਚੈੱਕ ਕਰਾਈ ਤੁਸੀਂ ਆਪ? ਕਿੰਨਾ ਜੀ ਦੁੱਧ ਇਹਦੇ ਕੋਲ?
ਇਹਦੇ ਕੋਲ ਛੇ ਕਿਲੋ ਹੋਣਾ, ਛੇ ਹੋ ਜੇ ਪੰਜ ਹੋ ਜੇ।
ਅੱਛਾ, ਲਿਆ ਖੋਲੋ ਫਿਰ। ਸੂਆ ਕਿੰਨਵਾਂ ਸੂਣਾ ਇਹਨੇ?
ਇਹ ਦੂਜਾ ਸੂਈ ਆ ਜੀ।
ਦੂਸਰਾ ਸੂਣਾ ਹੈ, ਅੱਗੇ ਪਹਿਲਾਂ ਹੀ ਸੂਈ ਹੈ।
ਹਾਂਜੀ,
ਬਾਕੀ ਸੋਹਣੀ ਵੈੜ ਆ ਜਿਹੜੀ, ਜਿੱਦਣ ਤਿਆਰ ਹੋਈ ਚੰਗੇ ਪੈਸਿਆਂ ਦੀ ਤਿਆਰ ਹੋਣੀ ਹੈ ਇਹ ਵੀ।
ਚੰਗੇ ਰੰਗ ਰੂਪ ਵਾਲੀ ਆ।
ਅਭੀ ਤਿੰਨਾਂ ਮਹੀਨਿਆਂ 'ਚ ਪੈਸੇ ਡਬਲ ਕਰ ਜਾਣੇ ਨੇ, ਤਿੰਨਾਂ ਮਹੀਨਿਆਂ 'ਚ।
ਹਾਂਜੀ ਹਾਂਜੀ।
ਹਾਂਜੀ,
ਬਾਕੀ ਜਿਹੜੀ ਗੱਭਣ ਆ ਉਹ ਵੀ ਆਪ ਕੋਈ ਚੈੱਕ ਕਰਵਾ ਕੇ ਖੜੇ ਜਾਂ ਘਰੇ ਜਾ ਕੇ ਚੈੱਕ ਕਰਵਾ ਲਏ ਜਾਂਦੇ?
ਇੱਥੇ ਹਰਪ੍ਰੀਤ ਜੀ ਚੈੱਕ ਕਰਾ ਕੇ ਦਾਂਗੇ, ਡਾਕਟਰ ਸੱਦ ਕੇ ਇੱਥੇ ਚੈੱਕ ਕਰਾ ਕੇ ਵੀਡੀਓ ਬਣਾ ਕੇ ਫਿਰ ਦਾਂਗੇ।
ਆਹ ਇੱਥੇ ਚੈੱਕ ਕਰਵਾ ਕੇ। ਹਾਂਜੀ ਹਾਂਜੀ।
ਹਾਂਜੀ
ਫਿਰ ਪ੍ਰੋਪਰ ਦਿਨਾਂ ਦੁਨਾਂ ਦਾ ਚੰਗੀ ਤਰ੍ਹਾਂ ਸਾਰਾ ਪਤਾ ਲੱਗ ਜਾਂਦਾ।
ਹਾਂਜੀ,
ਉਸ ਤਰ੍ਹਾਂ ਜਿਹੜੀ ਰੰਗ ਰੂਪ ਦੀ ਚੰਗੀ ਆ। ਥਣ ਵੀ ਚੰਗਾ ਲੱਗਾ ਇਹਦੇ ਕੋਲ ਵੀ। ਥਣਾਂ ਦਾ ਸਾਈਜ਼ ਗੈਪ ਜਿਹੜਾ ਕਾਫੀ ਪਿਆਰਾ। ਇੱਧਰੋਂ ਵੀ ਦੇਖ ਸਕਦੇ ਜੀ।
ਹੈ ਹੀ ਬੜੀ ਸਾਫ ਹੈ ਹਰਪ੍ਰੀਤ ਜੀ।
ਠੀਕ ਆ।
ਹਾਂ, ਹੈ ਵੱਛੀ ਬਹੁਤ ਸਾਫ ਹੈ।
ਤੇ ਕਿੰਨਾ ਕੁ ਸੱਜਰ ਦੁੱਧ ਚਵਾ ਜਾਊਗੀ?
ਇਹ ਹਰਪ੍ਰੀਤ ਜੀ ਘਰ ਵਾਲੇ ਤੇ ਬੜਾ ਕੁਝ ਆਂਦੇ ਜੇ, ਪਰ ਉਹ ਆਂਦੇ ਪੰਦਰਾਂ ਕਿਲੋ ਅਸੀਂ ਚੋਇਆ ਪਹਿਲੇ ਸੂਏ, ਐ ਕਿ ਦੂਜੇ ਸੂਏ ਵੇਖੋ ਕੀ ਕਰਦੀ।
ਅੱਛਾ। ਠੀਕ ਆ। ਤੇ ਮੁੱਲ ਇਹਦਾ?
ਤੇ ਮੁੱਲ ਇਹਦਾ ਵੀ ਜੀ ਫੋਨ ਤੇ ਕਰਾਂ।
ਸਾਰੇ ਫੋਨ ਤੇ ਕਰਦੇ ਨੇ ਜੀ ਅੱਜ?
ਹਾਂਜੀ, ਵੱਛੀ ਇੱਕ ਹੋਰ ਹੈ ਵੀਰ ਜੀ, ਉਹ ਇਹਨਾਂ ਨੂੰ ਵੀ ਜ਼ਿਆਦਾ ਚੰਗੀ ਹੈ, ਉਹ ਮੈਂ ਲਿਆਉਣ ਵਾਲੀ ਹੈ, ਜੇ ਕੋਈ ਮੇਰੇ ਤੋਂ ਵੀਡੀਓ ਮੰਗੂ ਮੈਂ ਪਾ ਦੂੰਗਾ।
ਅੱਛਾ। ਉਹ ਵੀ ਤੋਕੜ ਗੱਭਣ?
ਉਹ ਵੀ ਹਰਪ੍ਰੀਤ ਜੀ ਪੰਜਾਂ ਮਹੀਨਿਆਂ ਦੀ ਗੱਭਣ ਜੇ, ਉਹ ਤੋਂ ਵੀ ਛੇ ਕਿਲੋ ਦੁੱਧ ਹੈ ਵੱਛੀ, ਇਹਦੇ ਨੂੰ ਮਾਸਾ ਇਹ ਉੱਨੀ ਆ ਤੇ ਉਹ ਇੱਕੀ ਹੈ।
ਅੱਛਾ। ਅੱਛਾ, ਉਹਨੇ ਇੱਕ ਦਾ ਫਰਕ ਹੈਗਾ ਜਿਹੜਾ ਕਿ।
ਹਾਂਜੀ ਹਾਂਜੀ,
ਠੀਕ ਹੈ ਜੀ। ਤੇ ਠੀਕ ਹੈ ਵੀਰ ਜੀ, ਹੋਰ ਕੁਝ ਕਹਿਣਾ ਫਿਰ? ਬਾਕੀ ਇਹ ਆ ਕਿ
ਵਧੀਆ ਹਰਪ੍ਰੀਤ ਜੀ, ਮੈਂ ਤਾਂ ਨਾ ਵੀ ਉਹ ਵੱਛੀ ਚਵਾ ਦੀ ਨਹੀਂ ਤੇ ਫੋਨ ਤੇ।
ਬਾਕੀ ਕੋਈ ਵੀਰ ਆਪਣੀ ਤਸੱਲੀ ਕਰਕੇ ਖੜੇ ਹਨਾ।
ਹਾਂਜੀ ਹਾਂਜੀ ਹਰਪ੍ਰੀਤ ਜੀ, ਮੇਰੀ ਗੱਲ ਸੁਣੋ, ਆਪਾਂ ਪੈਸੇ ਦੇ ਕੇ ਲਏ ਨਾ, ਅਸੀਂ ਵੀ ਪੈਸੇ ਦੇ ਕੇ ਲਏ, ਕਿਸੇ ਨੇ ਵੀ ਖੜਨਾ ਕਿਤੇ ਵੀ ਲੈਣਾ ਆਪਣੀ ਤਸੱਲੀ ਕਰਕੇ ਲਓ ਮੇਰਾ ਭਰਾ।
ਹਾਂਜੀ ਹਾਂਜੀ
ਆਪਾਂ ਇਹ ਨਹੀਂ ਆਂਦੇ ਵੀ ਸਾਡੇ ਤੋਂ ਲੈਣਾ ਤੁਸੀਂ ਵੀ ਇੱਥੇ ਆਏ ਕਰੋ, ਜਿੱਥੋਂ ਵੀ ਲੈਣਾ ਆਪਣੀ ਤਸੱਲੀ ਕਰਕੇ ਲਿਆ ਕਰੋ।
ਹਾਂਜੀ ਹਾਂਜੀ। ਤਸੱਲੀ ਕਰਕੇ ਖੜੋ। ਠੀਕ ਹੈ ਵੀਰ ਜੀ।
ਕਿਉਂ ਵਪਾਰੀ ਦੇ ਘਰੇ ਨਹੀਂ ਬਣਾਈਆਂ ਹੁੰਦੀਆਂ, ਉਹਨਾਂ ਵੀ ਗਾਂਹ ਲਿਆ ਕੇ ਵਿਚਾਰਿਆਂ ਦੇ ਦੇਣੀਆਂ ਹੁੰਦੀਆਂ।
ਹਾਂਜੀ ਹਾਂਜੀ।
ਇਹ ਹੁੰਦੇ ਕਰਮਾਂ ਦਾ ਦੁੱਧ ਪੁੱਤ ਕਰਮਾਂ ਦਾ।
ਠੀਕ ਹੈ ਵੀਰ ਜੀ। ਹਾਂਜੀ ਹਾਂਜੀ।
ਹਾਂਜੀ ਹਰਪ੍ਰੀਤ ਜੀ, ਤੇ ਬਸ ਹਾਂ
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਕੋਈ ਵੀਰ ਆਪਣੀ ਸਮਝ ਨਾਲ ਮਰਜ਼ੀ ਨਾਲ ਖੜੇ ਜੀ।
ਹਾਂਜੀ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।